ਆਹ ਲਾਸਟ ਪੁਆਇੰਟ ਆ ਪਹਾੜ ਦਾ, ਪਿੱਛੇ ਖਾਈ ਹੈ ਇਹਦੇ ਤੇ। ਥੱਲੇੋਂ ਆਏ ਆ ਗੱਡੀ ਲੈ ਕੇ, ਇੰਨਾ ਉੱਚੀ ਪੁਆਇੰਟ ਆ ਇਹ, ਕਾਫੀ ਹਾਈਟ ਤੇ ਆ, ਗੱਡੀ ਦੀਆਂ ਚੀਕਾਂ ਨਿਕਲ ਗਈਆਂ ਆ ਉਰੇ ਖੜਾਈ। ਹੁਣ ਇੱਥੇ ਕਰਦੇ ਆ ਟਰੈਕਿੰਗ ਸਾਰੀ, ਉੱਪਰ ਤੱਕ ਜਾਵਾਂਗੇ ਪਹਾੜ ਦੇ ਟੌਪ ਤੇ।
ਹੈਲੋ ਗਾਇਸ ਵੀਰੇ, ਪਰੌਂਠੇ ਖਾ ਲੋ।
ਆ ਇੱਕ ਦੇਖਿਓ ਯਾਰ, ਗਦਰ ਫਿਲਮ ਵਾਲਾ ਕਿੰਨਾ ਸੋਹਣਾ Song tune ਵਜਾ ਰਹੇ ਨੇ। ਅੱਜ ਹੈਗਾ ਜੀ ਆਪਣਾ ਧਰਮਸ਼ਾਲਾ ਦੇ ਵਿੱਚ ਦੂਜਾ ਦਿਨ, ਤੇ ਆਹ ਹੋਟਲ ਸੀ ਆਪਣਾ ਪਿੱਛੇ ਜਿੱਥੇ ਆਪਾਂ ਰਾਤ ਸਟੇ ਕੀਤਾ ਸੀਗਾ, ਤੇ ਰੈਡੀ ਸ਼ੈਡੀ ਹੋ ਗਏ ਆਪਾਂ। ਤੇ ਹੁਣ ਆਪਾਂ ਜਾਵਾਂਗੇ ਇੱਥੇ ਇੱਕ ਮੋਨੈਸਟਰੀ ਆ ਕੋਲੇ, ਨੋਰਬੂ ਲਿੰਕਕਾ ਟੈਂਪਲ ਨਾਮ ਆ ਉਹਦਾ, ਉੱਥੇ ਜਾਵਾਂਗੇ ਪਹਿਲਾਂ, ਤੇ ਫਿਰ ਇੱਥੇ ਵਾਰ ਮੈਮੋਰੀਅਲ ਆਉਂਦਾ, ਤੇ ਫਿਰ ਉਦੋਂ ਬਾਅਦ ਜਾਵਾਂਗੇ ਆਪਾਂ ਖਰੋਤ ਵੈਲੀ। ਖਰੋਤ ਵੈਲੀ ਇੱਕ ਟਰੈਕਿੰਗ ਆ ਜਿੱਥੇ ਕਿ ਸਾਰਾ ਪਹਾੜ ਚੜ੍ਹਨਾ ਪੈਂਦਾ ਆਪਾਂ ਨੂੰ ਸਿਖਰ ਤੇ, ਫਿਰ ਬਹੁਤ ਵਧੀਆ ਵਿਊ ਮਿਲਦੇ ਆ, ਉਹ ਜਾਵਾਂਗੇ ਆਪਾਂ। ਦੋ ਤਿੰਨ ਪੁਆਇੰਟ ਕਵਰ ਕਰਨੇ ਨੇ ਅੱਜ, ਤੇ ਬਸ ਹੁਣ ਬ੍ਰੇਕਫਾਸਟ ਕਰਦੇ ਆ, ਫਿਰ ਨਿਕਲਦੇ ਆ ਸਾਰੇ ਜਾਣੇ। ਤੇ ਤੁਸੀਂ ਆਹ ਵਿਊ ਦੇਖੋ ਹੋਟਲ ਦਾ ਜਿੱਥੇ ਰਹੇ ਸੀ ਰਾਤ, ਸੋਹਣਾ ਯਾਰ ਹੋਟਲ, ਪਾਰਕਿੰਗ ਵੀ ਵਧੀਆ, ਸਪੇਸ ਆ ਕਾਫੀ। ਜਾਣਾ ਤਾਂ ਅਸੀਂ ਮੈਕਲੋਡਗੰਜ ਵੀ ਸੀਗਾ, ਬਟ ਜਿਹੜੇ ਲੋਕਲਸ ਨੇ ਉਹਨਾਂ ਨੇ ਦੱਸਿਆ ਕਿ ਮੈਕਲੋਡਗੰਜ ਨੂੰ ਭੀੜ ਬਹੁਤ ਆ, ਉੱਥੇ ਜਾ ਨਹੀਂ ਹੋਣਾ, ਗੱਡੀਆਂ ਵਾਪਸ ਲਿਆਉਣੀਆਂ ਪੈਣੀਆਂ ਨੇ, ਰਸਤੇ ਵਿੱਚ ਭੀੜ ਬਹੁਤ ਹੋ ਜਾਂਦੀ ਉੱਥੇ ਸੰਡੇ ਵੀਕਐਂਡ ਤੇ। ਤੇ ਫਿਰ ਉੱਧਰ ਮੈਕਲੋਡਗੰਜ ਦਾ ਕੈਂਸਲ ਕਰਤਾ, ਤਾਂ ਕਰਕੇ ਫਿਰ ਧਰਮਸ਼ਾਲਾ ਦੀ ਲੋਕਲ ਸਾਰਾ ਐਕਸਪਲੋਰ ਕਰਾਂਗੇ ਅੱਜ ਆਪਾਂ। ਮੈਕਲੋਡਗੰਜ ਕਦੇ ਫੇਰ ਘੁੰਮ ਲਵਾਂਗੇ। ਮੌਸਮ ਬਾਈ ਯਾਰ ਉਰੇ ਧਰਮਸ਼ਾਲਾ ਦੇ ਵਿੱਚ ਨਾਰਮਲ ਹੀ ਆ, ਵੀਹ ਕੁ ਡਿਗਰੀ ਹੈਗਾ, ਯਾਨੀ ਕਿ ਆਪਣੇ ਪੰਜਾਬ ਨਾਲੋਂ ਥੋੜ੍ਹਾ ਜਿਹਾ ਠੰਡਾ ਵਾ, ਕੋਈ ਇੰਨਾ ਖਾਸ ਫਰਕ ਨਹੀਂ ਹੈਗਾ, ਤੇ ਠੀਕ ਆ, ਗੁੱਡ ਆ। ਹੁਣ ਸਭ ਤੋਂ ਪਹਿਲਾਂ ਆਏ ਆ ਜੀ ਆਪਾਂ ਨੋਰਬੂ ਲਿੰਕਕਾ ਟੈਂਪਲ ਕਮ ਮੋਨੈਸਟਰੀ ਆ ਇਹ, ਤੇ ਉਹ ਸਾਹਮਣੇ ਜਾਂਦਾ ਰਸਤਾ ਟੈਂਪਲ ਨੂੰ, ਉਹ ਸਾਹਮਣੇ ਆ ਟੈਂਪਲ, ਤੇ ਅੰਦਰ ਬਹੁਤ ਸੋਹਣਾ ਬਣਿਆ ਹੋਇਆ। ਆ ਇੱਧਰ ਪੁਲ ਜਿਹਾ ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ ਟੈਂਪਲ ਦੀ ਸਟਾਰਟਿੰਗ 'ਚ, ਤੇ ਆਹ ਐਂਟਰੀ ਹੋ ਰਹੀ ਆ ਹੁਣ ਇੱਥੋਂ। ਐਂਟਰੀ ਟਿਕਟ ਬਈ ਉਰੇ ਪੰਜਾਹ ਰੁਪਏ ਦੀ ਆ ਟੈਂਪਲ ਦੇ ਵਿੱਚ। ਇੱਧਰ ਗਾਈਡ ਬੁੱਕ ਲੱਗੀਆਂ ਸਾਰੀਆਂ ਟੈਂਪਲ ਦੀਆਂ। ਨੋਰਬੂ ਲਿੰਕਕਾ
ਨੋਰਬਲਿੰਕਾ।
ਇੱਦਾਂ ਦਾ ਆ ਕੁਛ। ਇੱਧਰ ਘਰ ਦੇ ਸਾਰੇ ਫੋਟੋਆਂ ਖਿਚਾਉਣ ਲੱਗੇ ਹੋਏ ਨੇ। ਆ ਡੌਗੀ ਅਲਾਊਡ ਆ ਆਪਣਾ?
ਛੋਟਾ ਡੋਗੀ ਡੌਗੀ ਪੋਜ਼ ਦੇ ਰਿਹਾ।
ਹਾਂਜੀ ਮਾਸੀ, ਕੈਪ ਕਿੱਥੇ ਤੁਹਾਡੀ?
ਓਰੀਓ, ਉਹ ਦੇਖੀ ਇੱਧਰ।
ਉਹ ਦੇਖ ਲਓ,
ਲਿਆ ਓਏ। ਇੱਧਰ ਆ।
ਆਹ ਦੇ ਇੱਧਰ ਮਾਸੀ ਡਲਹੌਜੀ ਵਾਲੀ।
ਸਾਰੇ ਰੈਡੀ ਨੇ ਹੁਣ ਘੁੰਮਣ ਲਈ, ਫੋਟੋ ਸ਼ੂਟ ਚੱਲ ਰਿਹਾ ਹਜੇ। ਇਧਰੋਂ ਟੈਂਪਲ ਸਟਾਰਟ ਹੋ ਗਿਆ ਜੀ ਸਾਰਾ, ਤੇ ਆਪਣੇ ਨਾਲ ਆ ਕਿਊਟੀ ਪਾਈ ਆ, ਕਿਊਟੀ ਪਾਈ ਹੋਰੀ ਆ ਜਾ, ਇਹ ਵੀ ਨਾਲ ਹੀ ਘੁੰਮਣ ਆਇਆ ਹੋਇਆ ਆਪਣੇ। ਚਲੋ ਆ ਜਾਓ। ਤੇ ਬਾਕੀ ਤੁਹਾਨੂੰ ਅੰਦਰ ਚੱਲ ਕੇ ਦਿਖਾਉਂਦੇ ਆ ਸਾਰਾ ਟੈਂਪਲ ਬਹੁਤ ਸੋਹਣਾ ਬਣਿਆ ਹੋਇਆ। ਤੇ ਦੇਖੋ ਫਿਰ ਸਾਰਾ ਆ ਸ਼ੁਰੂ ਹੋ ਗਈਆਂ ਪਹਾੜੀ, ਆ ਫਲੈਗ ਲੱਗੇ ਹੋਏ ਨੇ ਸੋਹਣੇ ਸੋਹਣੇ। ਇਹ ਜਿਹੜੀ ਮੋਨੈਸਟਰੀ ਆ ਨਾ, ਇਹ ਉੱਨੀ ਸੌ ਪਚਾਨਵੇਂ ਦੇ ਵਿੱਚ ਬਣੀ ਸੀ ਤੇ ਇਹ ਸਾਰਾ ਤਿੱਬਤੀਅਨ ਕਲਚਰ ਨਾਲ ਰਿਲੇਟ ਕਰਦਾ, ਤੇ ਇੱਥੇ ਇਹਦੇ ਵਿੱਚ ਜ਼ਿਆਦਾਤਰ ਤਿੱਬਤੀਅਨ ਲੋਕ ਦੇਖਣ ਨੂੰ ਮਿਲਣਗੇ। ਉਹਨਾਂ ਦੇ ਅੰਦਰ ਮੂਰਤੀ ਵੀ ਬਣੀ ਹੋਈ ਆ। ਆ ਇੱਥੇ ਰਿਵਰ ਕ੍ਰੋਸਿੰਗ ਆ ਗਈ। ਆ ਇੱਥੇ ਵੀਲਸ ਲੱਗੇ ਹੋਏ ਨੇ, ਇਹਨਾਂ ਨੂੰ ਵੀਲ ਆਫ ਲਾਈਫ ਕਹਿੰਦੇ ਨੇ। ਇਹ ਇੱਕ ਤਰ੍ਹਾਂ ਦਾ ਲਾਈਫ ਦਾ ਬੈਲੈਂਸ ਦੱਸਦੇ ਨੇ ਵੀ ਹਰ ਇੱਕ ਚੀਜ਼ 'ਚ ਲਾਈਫ ਦਾ ਬੈਲੈਂਸ ਹੋਣਾ ਚਾਹੀਦਾ। ਇਹਨਾਂ ਦਾ ਮਤਲਬ ਇਹ ਆ ਵੀਲ ਆਫ ਲਾਈਫ, ਜਿਵੇਂ ਹੈਲਥ, ਵੈਲਥ, ਰਿਲੇਸ਼ਨ, ਸਭ ਕਾਸੇ 'ਚ ਲਾਈਫ ਬੈਲੈਂਸ ਚਾਹੀਦੀ ਹੈ।
ਗਲਾ 'ਚ ਹੈ ਨਹੀਂ ਪਾਣੀ।
ਇਧਰ ਟੈਂਪਲ ਮੂਹਰੇ ਸਾਰੇ ਫੈਮਿਲੀ ਫੋਟੋ ਕਰਾ ਰਹੇ ਨੇ ਹੁਣ। ਉਹ ਪਿੱਛੇ ਸਾਰਾ ਟੈਂਪਲ ਆ। ਆਹ ਟੈਂਪਲ ਦਾ ਵਿਊ ਚੈੱਕ ਕਰੋ ਸਾਰਾ ਇੱਧਰੋਂ।
ਅੰਦਰ ਬੁੱਧਾ ਜੀ ਦੀ ਉਹ ਹੈ।
ਅੰਦਰ ਬੁੱਧ ਜੀ ਦੀ ਮੂਰਤੀ ਲੱਗੀ ਹੋਈ ਹੈ ਬਹੁਤ ਵੱਡੀ, ਉਹ ਦਿਖਾਉਂਦੇ ਹੁਣ ਅੰਦਰ ਜਾ ਕੇ।
ਚੈੱਕ ਕਰੋ, ਚੈੱਕ ਕਰੋ ਬਾਬੇ ਉਹ ਅਰਜਨ।
ਕੋਈ ਕੋਈ ਮੰਦਰ 'ਚ ਐਂਟਰੀ ਕਰਨ ਲੱਗੇ ਹਾਂ। ਆ ਇੱਕ ਦੇਖਿਓ ਯਾਰ, ਗਦਰ ਫਿਲਮ ਵਾਲਾ ਕਿੰਨਾ ਸੋਹਣਾ Song ਤੇ ਉਹਨੂੰ ਵਜਾ ਰਹੇ ਨੇ।
ये सारा सारा मतलब सेम प्राइस के कोई कम वाली भी है?
कम वाला तो नहीं, ज़्यादा वाला पंद्रह सौ।
सारा ज़्यादा वाली है।
ਉਹ ਸ਼ਾਪ ਤੇ ਛੱਲੇ ਬਹੁਤ ਵਧੀਆ ਵਧੀਆ ਸੀਗੇ, ਤਿੱਬਤਨ ਰਿਲੀਜਨ ਵਾਲੇ ਸੀਗੇ ਸਾਰੇ। ਇੱਕ ਲਿਆ ਆਪਾਂ ਵੀ ਛੱਲਾ। ਟੈਂਪਲ ਤੋਂ ਬਾਹਰ ਹੀ ਇੱਕ ਛੋਟਾ ਜਿਹਾ ਢਾਬਾ, ਇੱਥੇ ਹੁਣ ਬ੍ਰੇਕਫਾਸਟ ਕਰਦੇ ਹਾਂ ਤੇ ਫਿਰ ਚੱਲਦੇ ਹਾਂ ਅੱਗੇ ਆਪਾਂ ਖਰੋਤ ਵੈਲੀ। ਉੱਥੇ ਟਰੈਕਿੰਗ ਹੋਊ ਪੂਰੀ ਜ਼ਬਰਦਸਤ ਟਰੈਕਿੰਗ। ਇੱਥੇ ਬ੍ਰੇਕਫਾਸਟ ਕਰਦੇ ਹਾਂ ਹੁਣ ਆਪਾਂ।
ਆ ਸਾਰੇ ਬ੍ਰੇਕਫਾਸਟ ਕਰਨ ਲੱਗੇ ਹੁਣ, ਆਲੂ ਵਾਲੇ ਪਰੌਂਠੇ ਆ।
ये आलू और प्याज का है। कल्ला ला, ला रही हूँ। नहीं नहीं, आलू प्याज मिक्स है।
ਮਾਸੜ ਜੀ ਹਜਮ ਹੋ ਜੋ।
ਬਹੁਤ ਵਧੀਆ, ਅੰਦਰ ਤੱਕ ਜਾਊ, ਨਿਕਲਦਾ ਜਾਊ ਅੰਦਰ ਤੱਕ।
ਹੈ
ਹੈਲੋ ਗਾਇਸ ਵੀਰੇ, ਪਰੌਂਠੇ ਖਾ ਲੋ।
ਗਾਇਸ ਵੀਰੇ
ਗਾਇਸ ਭੈਣੇ, ਪਰੌਂਠਾ ਕਿਹੋ ਜਿਹਾ ਸੀਗਾ? ਬਹੁਤ ਸਵਾਦ ਸੀ ਭੈਣੇ।
ਕੱਚਾ ਤਾਂ ਨਹੀਂ ਸੀਗਾ? ਮਟਰ ਵਾਲੇ
ਗਾਇਸ ਵੀਰੇ, ਪਰੌਂਠਾ ਕੱਚਾ ਸੀ?
ਨਹੀਂ ਠੀਕ ਸੀ, ਜਲ
ਉਧਰ ਬੱਚੇ ਛੇ
ਗਾਇਸ ਭੈਣੇ,
ਗਿਆ ਜਲ ਗਿਆ ਸੀ ਵੱਧ ਪਰੌਂਠਾ।
ਛੇਤੀ।
ਮਜ਼ਾ ਆਇਆ? ਮਜ਼ਾ ਆਇਆ।
ਨਹੀਂ ਨਹੀਂ, ਦਹੀਂ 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 ਦਹੀਂ।
ਉਹ ਗਾਇਸ ਵੀਰੇ, ਮਜ਼ਾ ਆਇਆ ਸੀ ਪਰੌਂਠਾ?
ਆਰਡਰ ਨੂੰ ਟਾਈਮ ਬਹੁਤ ਹੋ ਗਿਆ, ਮੈਂ ਆਇਆ ਲੇਟ।
ਗਾਇਸ ਵੀਰੇ, ਪਰੌਂਠਾ ਪਰੌਂਠਾ ਛੇਤੀ ਆ ਗਿਆ ਸੀ।
ਗਾਂ ਬੀਬੀ ਗਾਂ ਬੀਬੀ ਗਰਮ।
ਪਰੌਂਠਾ ਵੀ ਗਰਮ ਹੀ ਮਿਲਿਆ ਮੇਰਾ।
ਨਹੀਂ ਵਧੀਆ, ਇੰਨੀ ਗਰਮ ਵੀ ਨਹੀਂ ਹੈਗੀ, ਠੀਕ ਆ।
ਤੇ- ਤੇਰੇ ਟਾਈਪ ਦੀ ਹੈ ਗਾਇਸ ਵੀਰੇ?
ਕਰ ਦੀਜੇ। ਗਾਇਸ ਵੀਰੇ ਨੂੰ ਪਸੰਦ ਆ ਗਈ ਲੱਗਦੀ ਆ।
ਗਾਇਸ ਵੀਰੇ ਤਾਂ ਹੀ ਅੰਦਰ ਨਹੀਂ ਜਾਂਦਾ ਸੀਗਾ।
ਗਾਇਸ ਵੀਰੇ ਵਿਆਹੀ ਹੋਈ ਆ।
ਹਾਂ, ਪਰੌਂਠਾ ਬਹੁਤ ਸਵਾਦ ਬਣਾਇਆ ਸੀ ਉਹਨੇ।
ਪੜਤੀ ਬਣਾ ਲੱਭੜੇ ਆਪਣੇ ਨਾਲ ਆਖਰੀ ਟੂਰ ਆ ਵਿਚਾਰੀ।
ਆਖਰੀ ਟੂਰ ਆਪਣੇ ਨਾਲ ਇਹਦਾ। ਬਈ ਆਹ ਜਿਹੜਾ ਰਸਤਾ ਇਹ ਸਟਾਰਟ ਹੋ ਗਿਆ Kharota Valley ਨੂੰ ਜਾਣ ਦੇ ਲਈ, ਤੇ ਦੇਖੋ ਚੜ੍ਹਾਈ ਚੜ੍ਹਨੀ ਸ਼ੁਰੂ ਹੋ ਗਈ ਆ। ਤੇ ਸਲੋਪ ਦੇਖੋ ਤੁਸੀਂ ਸੜਕ ਦੀ, ਸਿੱਧੀ ਉੱਪਰ ਨੂੰ ਜਾ ਰਹੀ ਆ ਹੁਣ ਇਹ, ਤੇ ਗੱਡੀ ਦਾ ਪੂਰਾ ਫੁੱਲ ਜ਼ੋਰ ਲੱਗਿਆ ਪਿਆ ਵਾ। ਪਹਿਲੇ ਗੇਅਰ ਤੋਂ ਬਿਨਾਂ ਗੱਡੀ ਇੱਥੇ ਚੱਲ ਹੀ ਨਹੀਂ ਰਹੀ ਸੀ, ਤੇ ਦੂਜਾ ਗੇਅਰ ਜੇ ਆਪਾਂ ਪਾਉਂਦੇ ਸੀ ਨਾ ਤਾਂ ਗੱਡੀ ਐਂ ਲੱਗਦਾ ਸੀ ਜਿਵੇਂ ਪਿੱਛੇ ਹੀ ਰੁੜ ਜੂਗੀ। ਬਸ ਪਹਿਲੇ ਗੇਅਰ 'ਚ ਗੱਡੀ ਦੀਆਂ ਰਾਟ ਨਿਕਲ ਗਏ ਤੇ ਹੌਲੀ ਹੌਲੀ ਲੈ ਕੇ ਜਾ ਰਹੇ ਸੀਗੇ, ਤੇ ਸਿੱਧੀ ਚੜ੍ਹਾਈ ਸੀਗੀ। ਆਹ ਦੇਖ ਲਓ ਹੁਣ ਤੁਸੀਂ ਗੱਡੀ ਆਪ ਹੀ ਦੇਖ ਲਓ ਕਿਵੇਂ ਮੋੜ ਕੱਟ ਰਹੇ ਹਾਂ ਅਸੀਂ ਹੌਲੀ ਹੌਲੀ। ਤੇ ਬਾਈ ਪਿੱਛੇ ਜਿਹੜੇ ਬੈਠੇ ਸੀ ਸਾਰੇ ਸਾਡੇ, ਉਹ ਤਾਂ ਵਾਹਿਗੁਰੂ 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 ਕਰਨ ਲੱਗ ਗਏ। ਉਹ ਆਪ ਵੀ ਡਰੇ ਹੋਏ ਸੀ, ਸਾਨੂੰ ਵੀ ਡਰਾਈ ਜਾਂਦੇ ਸੀ, ਪਰ ਆਪਾਂ ਤਾਂ ਖਿੱਚੀ ਗਏ ਆਪਣਾ ਜ਼ੋਰ ਲਾ ਕੇ ਪੂਰਾ। ਪਿਛਲੀ ਵਾਰੀ ਜਦੋਂ ਆਏ ਸੀ ਉਦੋਂ ਅਸੀਂ ਟੈਕਸੀ ਕੀਤੀ ਸੀ, ਤੇ ਇਸ ਵਾਰੀ ਅਸੀਂ ਸੋਚਿਆ ਕਿ ਆਪ ਹੀ ਐਡਵੈਂਚਰ ਕਰਦੇ ਹਾਂ, ਆਪ ਹੀ ਗੱਡੀ ਲੈ ਕੇ ਜਾਵਾਂਗੇ। ਤੇ ਗੱਡੀ ਚਲਾਉਣੀ ਬਹੁਤ ਵਧੀਆ ਲੱਗੀ, ਸਿੰਗਲ ਰੋਡ ਸੀਗੀ, ਤੇ ਜੇ ਕੋਈ ਆਉਂਦਾ ਵੀ ਸੀਗਾ ਮੂਹਰੋਂ ਸਾਈਡ 'ਤੇ ਰੋਕ ਕੇ ਕੱਢ ਲੈਂਦੇ ਸੀਗੇ, ਤੇ ਵਧੀਆ ਪਹੁੰਚ ਗਏ। ਤੇ ਜ਼ੋਰ ਤਾਂ ਲੱਗਦਾ ਗੱਡੀ ਦਾ ਬਈ ਬਹੁਤ, ਗੱਡੀ ਦੇ ਰਾਟ ਨਿਕਲ ਜਾਂਦੇ ਇੱਕ ਵਾਰੀ ਤਾਂ। ਸਿੱਧੀ ਚੜ੍ਹਾਈ ਆ, ਤੁਸੀਂ ਹੁਣ ਆਪ ਹੀ ਦੇਖ ਲਓ ਰਸਤਾ ਦੇਖੋ ਕਿੱਦਾਂ ਦਾ ਟੇਢਾ ਮੇਢਾ ਹੁੰਦਾ ਵਾ। ਬਈ ਅਸੀਂ ਨਾ ਉਹ ਉੱਥੋਂ ਥੱਲੇੋਂ ਆਏ ਆ ਗੱਡੀ ਲੈ ਕੇ, ਇੰਨਾ ਉੱਚੀ ਪੁਆਇੰਟ ਆ ਇਹ, ਕਾਫੀ ਹਾਈਟ ਤੇ ਆ, ਗੱਡੀ ਦੀਆਂ ਚੀਕਾਂ ਨਿਕਲ ਗਈਆਂ। ਆ ਉਰੇ ਖੜਾਈ ਆ ਲਿਆ ਕੇ, ਪਹਿਲੇ ਗੇਅਰ 'ਚ ਆਈ ਆ ਸਾਰੇ ਰਾਹ ਤੋਂ ਗੱਡੀ। ਤੇ ਬਈ ਪੂਰਾ ਐਡਵੈਂਚਰਸ ਐਡਵੈਂਚਰਸ ਰਾਹ ਸੀਗਾ। ਮੈਂ ਕਹਿੰਦਾ ਸਾਹ ਸੁੱਕ ਗਏ ਗੱਡੀ ਦੇ ਵੀ, ਤੇ ਜਿਹੜੇ ਨਾਲ ਬੈਠੇ ਸੀ ਸਾਰੇ ਵਾਹਿਗੁਰੂ ਵਾਹਿਗੁਰੂ ਕਰਦੇ ਸੀਗਾ। ਇੰਨੇ ਉੱਚੀ ਪੁਆਇੰਟ ਤੇ ਦੂਜਾ ਗੇਅਰ ਤਾਂ ਮੰਗੀ ਹੀ ਨਹੀਂ ਗੱਡੀ ਨੇ, ਪਹਿਲੀ ਤੇ ਹੀ ਲਿਆਉਣੀ ਪਈ ਆ। ਦੇਖ ਲਓ ਇੰਨੀ ਹਾਈਟ ਤੇ ਆ ਇਹ। ਖਰੌਤ ਵੈਲੀ ਹੈ ਇਹਦਾ ਨਾਮ, ਖਰੌਤ ਵੈਲੀ। ਮਾਸੜ ਜੀ ਕੀ ਕਹਿਣਾ ਚਾਹੋਗੇ?
ਮੈਂ ਕਿਹਾ ਬਈ ਵੈਲੀ ਬਹੁਤ ਵਧੀਆ, ਪਰ ਚੜਾਈ ਵੱਧ ਆ।
ਹਾਂ, ਚੜਾਈ ਵੱਧਦਾ, ਪਹਿਲੇ ਗੇਅਰ 'ਚ ਆਈ ਹੈ ਗੱਡੀ।
ਪਹਿਲੇ ਹਾਂ,
ਰਾਤ ਤੁਹਾਡੇ ਵਾਲੀ ਨੇ ਧੂੰਆਂ ਬਹੁਤ ਛੱਡਿਆ ਕਾਲਾ ਪਿੱਛੇ ਵੀ।
ਪਿੱਛੇ ਵੀ ਹਾਂ ਧੂੰਆਂ ਹੀ ਮਾਰਦੀ ਆਈ ਆ।
ਹੋਰ ਇੱਧਰ ਸਾਡੇ ਵਾਲੇ ਵੀ ਵਾਹਿਗੁਰੂ ਵਾਹਿਗੁਰੂ ਕਰਨ ਲੱਗੇ ਸੀ ਸਾਰੇ।
ਤੇਰੇ ਨੇ ਧੂੰਆਂ ਮਾਰਿਆ? ਹਾਂ, ਤੇਰੇ ਤੇਰੇ ਨੇ ਧੂੰਆਂ ਮਾਰਿਆ।
ਮੈਂ ਨਹੀਂ, ਮੈਂ ਤਾਂ ਹੁਣ ਪਿੱਛੋਂ ਦੇਖਿਆ ਹੀ ਨਹੀਂ, ਇਹ ਤੁਹਾਡੇ ਵਾਲੇ ਤਾਂ ਦੇਖਦਾ ਸੀ। ਮਾਸੀ ਕਿਵੇਂ ਲੱਗੀ ਖਰੌਤ ਵੈਲੀ?
ਦੱਸੋ।
ਕਰੋੜ ਕੇ ਰੱਖਦਾ ਸਾਨੂੰ, ਫੇਰੂ ਫੇਰੂ ਕਰਤਾ।
ਕਰੋੜ ਕਰ ਫੇਰੂ ਫੇਰੂ ਕਰਦਾ, ਵਾਹਿਗੁਰੂ ਵਾਹਿਗੁਰੂ ਕਰਦਾ ਸੀ
ਕੁਛ ਨਾ ਕੁਛ, ਮੈਂ ਤਾਂ ਕਰ ਵਾਹਿਗੁਰੂ ਦਾ ਕਹਾ।
ਵੀ ਚੁੱਪ
ਮਜ਼ਾ ਆਇਆ।
ਬਈ, ਪੂਰੀ ਖਤਰਨਾਕ ਸੀ। ਚਲੋ ਪਹੁੰਚ ਗਏ ਹੁਣ। ਆਹ ਵਾ ਚੜ੍ਹਾਈ ਸਾਰੀ ਇੱਥੇ। ਹੁਣ ਇੱਥੇ ਕਰਦੇ ਆ ਟਰੈਕਿੰਗ ਸਾਰੀ, ਉੱਪਰ ਤੱਕ ਜਾਵਾਂਗੇ ਪਹਾੜ ਦੇ ਟੌਪ ਤੇ। ਚਲੋ ਜੀ, ਟਰੈਕਿੰਗ ਵਾਲਾ ਰਾਹ ਸਟਾਰਟ ਹੋ ਗਿਆ। ਹੁਣ ਆਪਾਂ ਤੁਹਾਨੂੰ ਉਹ ਸਿਖਰ ਤੇ ਜਾ ਕੇ ਮਿਲਾਂਗੇ, ਉੱਥੋਂ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਵਿਊ। ਪਰਲੇ ਪਾਸੇ ਖਾਈ ਆ ਬਿਲਕੁਲ, ਪਹਾੜ ਇੱਧਰਲੇ ਪਾਸੇ ਖਤਮ ਹੋ ਜਾਣਾ ਚੋਟੀ ਤੇ ਜਾ ਕੇ। ਤੇ ਆ ਦੇਖ ਲਓ ਕਿੱਥੇ ਖੜੇ ਆ ਹੁਣ ਆਪਾਂ। ਹੁਣ ਇਹ ਨਹੀਂ ਪਤਾ ਕਿੰਨੇ ਹਜ਼ਾਰ ਫਿੱਟ ਦੀ ਉਚਾਈ ਆ, ਪਰ ਕੋਈ ਨਹੀਂ, ਰਸਤੇ ਬਣੇ ਹੋਏ ਨੇ ਵਧੀਆ, ਪੂਰੀ ਕਰਾਂਗੇ ਅੱਜ। ਆਪਣੀਆਂ ਭੈਣਾਂ ਉਹ ਖੜੀਆਂ ਨੇ। ਓਏ ਆ ਜਾਓ, ਆਓ ਆਓ ਛੇਤੀ, ਰਸਤਾ ਲੱਭ ਕੇ। ਇੰਨਾ ਰਾਹ ਕਵਰ ਕਰ ਲਿਆ, ਹਜੇ ਹੋਰ ਉਨਾ ਜਾਣਾ। ਹੁਣ ਕਦੇ ਯਾਦ ਕਰਦਾ ਜਦ ਤੱਕ ਕਹਿੰਦੇ ਐਡਵੈਂਚਰਸ। ਭਾਈ ਮਜ਼ਾ ਤਾਂ ਹੈਗਾ ਪਰ ਰਿਸਕ ਵੀ ਆ, ਕਿਉਂਕਿ ਹਾਈਟ ਸਿੱਧੀ ਚੜਾਈ ਹੈ।
ब्रो रिस्क है तो इश्क है।
ਹਲੇ ਕਹਿੰਦੇ ਸੀ ਧਰਮਸ਼ਾਲਾ 'ਚ ਮਜ਼ਾ ਨਹੀਂ ਆਇਆ।
ਵੀਰੇ ਮੈਂ ਨਹੀਂ ਕਿਹਾ।
ਕੌਣ ਕਹਿੰਦਾ ਸੀ ਧਰਮਸ਼ਾਲਾ 'ਚ ਮਜ਼ਾ ਨਹੀਂ ਆਇਆ? ਹੁਣ ਹੁਣ ਠੀਕ ਆ? ਹਾਂਜੀ, ਆਲੂ ਪਰੌਂਠਾ
ਫੁੱਲ ਕੇ ਪਰੌਂਠੇ ਉਹੀ ਖਾਦਾ, ਕੰਮ ਆ ਰਿਹਾ।
ਪੈਰ ਪੈਰ ਮੜਿਆ।
ਹਾਂ ਬਈ ਪਹੁੰਚ ਗਿਆ।
ਹੋਰ ਫਾਈਨਲੀ ਪਹੁੰਚ ਗਏ।
ਟਾਈਮ ਬਹੁਤ ਲਗਾਤਾ,
ਟਾਈਮ ਤਾਂ ਲੱਗਦਾ ਯਾਰ, ਆਲੂ ਵਾਲੇ ਪਰੌਂਠਿਆਂ ਦਾ ਸਾਹ ਚੜ ਗਿਆ
ਇੰਨਾ ਕੁ ਉੱਚਾ ਸੀ ਬਸ।
ਹੈ।
ਮੈਨੂੰ ਪੰਜ ਮਿੰਟ ਹੋ ਗਏ ਬੈਠੇ ਨੂੰ ਹਲੇ।
ਕਿਹਨੂੰ? ਤੈਨੂੰ?
ਮੈਨੂੰ ਹੋਰ
ਓਏ ਆ ਵੀ ਪਹੁੰਚ ਗਈਆਂ
ਫੋਟੋ ਖਿੱਚਦੇ,
ਆ, ਮੋਟੀਆਂ ਜਿਹੀਆਂ ਪਹੁੰਚ ਗਈਆਂ।
ਫੋਟੋ ਵਾਈਡ ਐਂਗਲ। ਹਾਂ ਬਈ
ਪਿੱਛੇ ਦਿਖਾ ਦੇ ਇੱਧਰ ਪੁਆਇੰਟ। ਇਸ ਤੋਂ ਬਾਅਦ ਖਾਈ ਆ,
ਇਹ ਤੋਂ ਬਾਅਦ ਖਾਈ ਆ ਜੀ ਬਸ।
ਖਤਮ ਇੱਥੇ ਪਹਾੜ।
ਖਾਈ ਉਧਰੋਂ
अरे वहां से खींचो, मैं बैठा जाएंगे तो वहाँ हम लोग बैठे रहेंगे, बैठे वहीं से।
ਪੂਰਮ ਧਿਆਨ ਨਾਲ।
ਅੱਛਾ, ਵਾਹ, ਆਹ ਤਾਂ ਵਿਊ ਬਹੁਤ ਵਧੀਆ। ਗੱਡੀ ਜਾਂਦੀ ਹੈ। ਅੱਛਾ, ਉਹ ਦੇਖੋ, ਉੱਥੇ ਵੀ ਗਏ ਹੋਏ ਲੋਕ ਦੀਆਂ। ਰੋਜੂ ਉੱਥੇ ਤੈਰ ਰਹੇ ਆ, ਦੇਖ ਵੀਰੇ।
ਉਹ ਆਪਾਂ ਨੂੰ ਪੁਆਇੰਟ ਥੱਲੇ ਮਿਲੂਗਾ, ਪਰ ਰਸਤਾ ਗਲਤ ਪੈ ਗਿਆ।
ਚਲੋ।
ਆ ਲਾਸਟ ਪੁਆਇੰਟ ਆ ਪਹਾੜ ਦਾ, ਪਿੱਛੇ ਖਾਈ ਹੈ ਇਹਦੇ ਤੇ। ਆ ਇੱਥੇ ਖੜੇ ਹੁਣ ਲਾਸਟ ਪੁਆਇੰਟ।
भाई एक मिनट, भाई एक मिनट।
ਇੱਕ ਮਿੰਟ ਜੀ ਬਸ।
ਪਹਾੜ ਖਤਮ ਇੱਥੇ, ਇੱਥੋਂ ਚੜ੍ਹ ਕੇ ਆਏ ਆ ਸਾਰਾ ਉੱਪਰੋਂ। ਪੂਰੀ ਖਤਰਨਾਕ ਟਰੈਕਿੰਗ ਹੋ ਗਈ ਅੱਜ ਤਾਂ। ਆ ਜਾ
ਉਹ ਕਈ ਵਾਰੀ ਤੂੰ ਬੈਂਡ ਹੋਏਗਾ ਨਾ, ਗਿਰ ਸਕਦਾ।
ਬਈ, ਚੜ੍ਹ ਤਾਂ ਗਏ, ਉਤਰਨਾ ਬੜਾ ਔਖਾ ਲੱਗ ਰਿਹਾ। ਸਿੱਧਾ ਥੱਲੇ ਨੂੰ ਜਾ ਰਹੇ ਹੁਣ, ਪੈਰ ਤਿਲਕ ਰਿਹਾ। ਆ ਦੇਖੋ ਲੈ, ਮਿੱਟੀ ਪੱਥਰ ਖਿਸਕੇ ਹੋਏ ਨੇ ਇੱਥੋਂ। ਧਿਆਨ ਨਾਲ ਪ੍ਰੀਤੀ, ਮਿੱਟੀ ਭਰੀ ਪਈ ਆ ਸਾਰੀ, ਪੱਥਰ ਵੀ। ਹੋ ਗਿਆ, ਮਜ਼ਾ ਆ ਗਿਆ।
ਯੈਸ।
ਇੱਧਰੋਂ ਚੱਲਦੇ ਆ। ਇਸ ਤੋਂ ਬਾਅਦ ਹੁਣ ਨਦੀ ਦੇ ਵਿੱਚ ਜਾ ਕੇ ਨਹਾਉਣਾ, ਰਸਤੇ 'ਚ ਰੋਕਾਂਗੇ, ਉੱਥੇ ਇੰਜੋਏ ਕਰਾਂਗੇ ਹੁਣ। ਲਓ ਵੀ, ਸਾਰਾ ਟਰੈਕ ਸਕਸੈਸਫੁਲੀ ਆਪਾਂ ਚੜ੍ਹ ਕੇ ਕਵਰ ਕਰ ਲਿਆ ਤੇ ਹੁਣ ਆਪਾਂ ਹੌਲੀ ਹੌਲੀ ਨੀਚੇ ਉਤਰ ਰਹੇ ਹਾਂ।
ਸਟੀਪ ਤਾਂ ਹੈ ਨਹੀਂ ਸੀ, ਪਰ ਫਿਰ ਵੀ।
ਕਿਵੇਂ ਲੱਗੀ ਟਰੈਕਿੰਗ? ਵਧੀਆ? ਚਲੋ ਜੀ, ਇਹ ਟਰੈਕ ਸਕਸੈਸਫੁਲ ਹੋ ਗਿਆ ਖਰੌਤ ਵੈਲੀ ਵਾਲਾ। ਹੁਣ ਅੱਗੇ ਜਾਣਾ ਆਪਾਂ ਨਦੀ ਤੇ।
ਗਾਇਸ, ਆ ਜਿਹੜੇ ਬਲੌਗਰ ਨੇ ਆਪਣੇ Jagrose Singh, ਫੋਟੋਸ ਤੇ ਫੋਟੋ ਖਿਚਾਈ ਜਾਂਦੇ ਨੇ। ਆ ਦੋਨੋਂ ਲੱਗੇ ਹੋਏ ਨੇ ਬਾਹਾਂ ਖਿਲਾਰ ਕੇ ਫੋਟੋਸ ਖਿਚਾਉਣ ਵਾਸਤੇ, ਬਾਕੀ ਸਾਰੇ ਉਹਨਾਂ ਦੀ ਵੇਟ ਕਰ ਰਹੇ ਆ। ਤਕਰੀਬਨ ਦੋ ਘੰਟੇ ਹੋ ਚੁੱਕੇ ਸਾਰਿਆਂ ਨੂੰ ਬੈਠਿਆਂ ਨੂੰ। ਉਹਦੇ ਵੀ ਬੋਰ ਹੋ ਚੁੱਕਿਆ, ਉਹਦੇ ਵੀ ਕਹਿੰਦਾ ਆ ਜਾ ਸਾਲਿਆ ਹੁਣ।
ਚਲਾ ਲਾ।
ਆ ਟਰੈਕਿੰਗ ਕਰਕੇ ਆ ਕੇ ਹੁਣ ਭੰਗੜਾ ਪਾ ਰਹੇ ਨੇ, ਪਹਿਲਾਂ ਜਾ ਨਹੀਂ ਸੀ ਰਹੇ। ਮਾਸੀ, ਕਿੱਦਾਂ ਲੱਗਿਆ
ਵਧੀਆ ਬਹੁਤ।
ਚੋਟੀ ਤੇ ਜਾ ਕੇ?
ਫੁੱਲ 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 ਇੰਜੋਏ।
ਕ੍ਰੌਪ ਕਰ ਰਹੇ, ਕਾਪੀਰਾਈਟ।
ਵਿਆਹ ਵਾਲਾ ਸੌਂਗ ਤਾਂ ਆਇਆ, ਇਹ ਤਾਂ ਵਿਆਹ ਚ ਵੀ ਲੱਗਦਾ।
ਫਸ ਗਿਆ, ਦੇਖ ਲੈ ਪਹਿਲਾਂ।